ਲੱਗੀ ਰੌਣਕ ਵਿੱਚ ਪਟਨੇ ਸ਼ਹਿਰ ਹੈ ਸੀ, ਦਸਮ ਪਿਤਾ ਸੀ ਧਾਰ ਅਵਤਾਰ ਆਏ। ਮਾਤਾ ਗੁਜਰੀ ਨੂੰ ਮਿਲੀ ਵਧਾਈ ਚੋਖੀ, ਨੌਵੇਂ ਪਾਤਸ਼ਾਹ ਦੇ ਬਰਖੁਰਦਾਰ ਆਏ। ਭੀਖਨ ਸ਼ਾਹ ਜਦ ਕਰਨ ਦੀਦਾਰ ਆਇਆ, ਦੋਹਾਂ ਕੁੱਜੀਆਂ ਤੇ ਰੱਖਿਆ ਹੱਥ ਦਾਤਾ। ਸਾਰੇ ਚੋਜ ਨਿਆਰੇ ਸੀ ਪਾਤਸ਼ਾਹ ਦੇ, ਕੀਤੀ ਗੱਲ ਨਾ ਜਾਏ ਅਕਥ ਦਾਤਾ। 9 ਸਾਲ ਦੀ ਉਮਰ ਵਿੱਚ ਪਿਤਾ ਤਾਈਂ ਦਿੱਲੀ ਤੋਰਿਆ ਹੈ ਸੀ ਬਲੀਦਾਨ ਖਾਤਰ। ਤਿਲਕ ਜੰਜੂ ਦੀ ਰੱਖਿਆ ਕਰਨ ਦੇ ਲਈ ਪਿਤਾ ਵਾਰਿਆ sikhi ਦੀ ਸ਼ਾਨ ਖਾਤਰ। ਤਿਲਕ ਜੰਜੂ ਦੀ ਰੱਖਿਆ ਕਰਨ ਦੇ ਲਈ ਪਿਤਾ ਵਾਰਿਆ sikhi ਦੀ ਸ਼ਾਨ ਖਾਤਰ। ਬਖਸ਼ੀ ਸਿੱਖਾਂ ਨੂੰ ਖੰਡੇ ਦੀ ਪੌਲ ਦਾਤੇ, ਬਖਸ਼ੀ ਸਿੱਖਾਂ ਨੂੰ ਖੰਡੇ ਦੀ ਪੌਲ ਦਾਤੇ, ਨਵਾਂ ਖਾਲਸਾ ਰੂਪ ਸਜਾ ਦਿੱਤਾ। ਲੈ ਕੇ ਪੰਜਾਂ ਤੋਂ ਆਪ ਵੀ ਪੌਲ ਦਾਤੇ, ਗੁਰੂ ਚੇਲੇ ਦਾ ਭੇਦ ਮਿਟਾ ਦਿੱਤਾ। ਲੈ ਕੇ ਪੰਜਾਂ ਤੋਂ ਆਪ ਵੀ ਪੌਲ ਦਾਤੇ, ਗੁਰੂ ਚੇਲੇ ਦਾ ਭੇਦ ਮਿਟਾ ਦਾਤਾ। ਰਹਿਤ ਬਹਿਤ ਵਿੱਚ ਰਹੂ ਪਰਪੱਕ ਜਿਹੜਾ, ਰਹਿਤ ਬਹਿਤ ਵਿੱਚ ਰਹੂ ਪਰਪੱਕ ਜਿਹੜਾ, ਸਦਾ ਖੁਸ਼ੀਆਂ ਖੇੜੇ ਹੀ ਮਾਣਦਾ ਰਹੂ। ਜਿਹੜਾ ਬਿਪਰਨ ਦੀ ਰੀਤ ਵਿੱਚ ਜਾ ਬੈਠਾ, ਸਾਰੀ ਜ਼ਿੰਦਗੀ ਖਾਕ ਹੀ ਛਾਣਦਾ ਰਹੂ। ਜਿਹੜਾ ਬਿਪਰਨ ਦੀ ਰੀਤ ਵਿੱਚ ਜਾ ਬੈਠਾ, ਸਾਰੀ ਜ਼ਿੰਦਗੀ ਖਾਕ ਹੀ ਛਾਣਦਾ ਰਹੂ। ਬੜਾ ਹੌਸਲਾ ਤੇ ਜਿਗਰਾ ਸੀ ਪਾਤਸ਼ਾਹ ਦਾ, ਬੜਾ ਹੌਸਲਾ ਤੇ ਜਿਗਰਾ ਸੀ ਪਾਤਸ਼ਾਹ ਦਾ। ਖੇਰੂ ਖੇਰੂ ਸੀ ਸਾਰਾ ਪਰਿਵਾਰ ਹੋਇਆ, ਹੋਇਆ ਜੋੜਾ ਸ਼ਹੀਦ ਚਮਕੌਰ ਅੰਦਰ, ਦੂਜਾ ਜੋੜਾ ਸੀ ਵਿੱਚ ਦੀਵਾਰ ਹੋਇਆ। ਹੋਇਆ ਜੋੜਾ ਸ਼ਹੀਦ ਚਮਕੌਰ ਅੰਦਰ, ਦੂਜਾ ਜੋੜਾ ਸੀ ਵਿੱਚ ਦੀਵਾਰ ਹੋਇਆ। ਸੁਣ ਕੇ ਖਬਰ ਅੱਖਾਂ ਨਾ ਨਮ ਹੋਈਆਂ, ਸੁਣ ਕੇ ਖਬਰ ਵੀ ਅੱਖਾਂ ਨਾ ਨਮ ਹੋਈਆਂ। ਕੀਤਾ ਫੇਰ ਸ਼ੁਕਰਾਨਾ ਦਾਤਾਰ ਦਾ ਸੀ, ਹੋਣੀ ਕੀਤੀ ਕਬੂਲ ਸੀ ਖਿੜੇ ਮੱਥੇ, ਭਾਣਾ ਮੰਨਿਆ ਉਸ ਕਰਤਾਰ ਦਾ ਸੀ। ਹੋਣੀ ਕੀਤੀ ਕਬੂਲ ਸੀ ਖਿੜੇ ਮੱਥੇ, ਭਾਣਾ ਮੰਨਿਆ ਉਸ ਕਰਤਾਰ ਦਾ ਸੀ। ਗੁਰੂ ਸਾਹਿਬ ਦਾ ਜੀਵਨ ਸੀ ਬੜਾ ਬਿਖੜਾ, ਗੁਰੂ ਸਾਹਿਬ ਦਾ ਜੀਵਨ ਸੀ ਬੜਾ ਬਿਖੜਾ, ਚੜ੍ਹਦੀ ਕਲਾ 'ਚ ਨਿਭਾਇਆ ਸੀ ਪਾਤਸ਼ਾਹ ਨੇ। ਸਰਬੰਸ ਦਾਨੀ ਐਵੇਂ ਨਹੀਂ ਜੱਗ ਕਹਿੰਦਾ, ਸਾਰਾ ਸਰਬੰਸ ਲੁਟਾਇਆ ਸੀ ਪਾਤਸ਼ਾਹ ਨੇ। ਸਰਬੰਸ ਦਾਨੀ ਐਵੇਂ ਨਹੀਂ ਜੱਗ ਕਹਿੰਦਾ, ਸਾਰਾ ਸਰਬੰਸ ਲੁਟਾਇਆ ਸੀ ਪਾਤਸ਼ਾਹ ਨੇ। ਤੇ ਨੌਵੇਂ ਗੁਰੂ ਦੀ ਬਾਣੀ ਵੀ ਕਰ ਸ਼ਾਮਿਲ, ਨੌਵੇਂ ਗੁਰੂ ਦੀ ਬਾਣੀ ਵੀ ਕਰ ਸ਼ਾਮਿਲ, ਬੀੜ ਦਮਦਮੀ ਲਿਖਵਾਈ ਸੀ ਪਾਤਸ਼ਾਹ ਨੇ। ਪਾਵਨ ਗ੍ਰੰਥ ਨੂੰ ਗੁਰੂ ਦਾ ਦੇ ਦਰਜਾ, ਰੀਤ ਨਵੀਂ ਚਲਾਈ ਸੀ ਪਾਤਸ਼ਾਹ ਨੇ। ਪਾਵਨ ਗ੍ਰੰਥ ਨੂੰ ਗੁਰੂ ਦਾ ਦੇ ਦਰਜਾ, ਰੀਤ ਨਵੀਂ ਚਲਾਈ ਸੀ ਪਾਤਸ਼ਾਹ ਨੇ। ਤੇ ਸਾਰੇ ਜੱਗ ਤੇ ਨਹੀਂ ਮਿਸਾਲ ਮਿਲਦੀ, ਸਾਰੇ ਜੱਗ ਤੇ ਨਹੀਂ ਮਿਸਾਲ ਮਿਲਦੀ, ਸਤਿਗੁਰ ਨੀਲੇ ਦੇ ਸ਼ਾਹ ਅਸਵਾਰ ਵਰਗੀ। ਦੀਪ ਨਹੀਂ ਬਰਾਬਰੀ ਕੋਈ ਕਰ ਸਕਦਾ, ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵਰਗੀ। ਦੀਪ ਨਹੀਂ ਬਰਾਬਰੀ।